ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲ ਪ੍ਰਯੋਗ ਮਾਨ ਕਮੇਟੀ ਤੇ ਕੋਟ ਭਾਈ ਦੇ ਸਮੂਹ ਨਗਰ ਨਿਵਾਸੀ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਪਾਈਪਲਾਈਨ ਦੇ ਵਿੱਚ ਪਾਣੀ ਛੱਡ ਕੇ ਅੱਜ ਕੰਮ ਸ਼ੁਰੂ ਕੀਤਾ ਗਿਆ ਹੈ। ਜਿਹੜੀ ਇਹ ਪਾਈਪਲਾਈਨ ਦਾ ਜਿਹੜੀ ਪਹਿਲੀ ਪੌੜੀ ਆ, ਉਹ ਸ਼ੁਰੂ ਸਾਡੇ ਹਲਕੇ ਦੇ ਐਮਐਲਏ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੋਂ ਹੋਈ ਸੀ, ਜਦੋਂ ਡੀਸੀ ਲਿਸਟ ਦੇ ਵਿੱਚ ਦੋਵਾਂ ਪਾਈਪਲਾਈਨਾਂ ਦਾ ਨਾਂ ਆਇਆ, ਸੋਮਲ ਕਮੇਟੀ ਤੇ ਜਲ ਪ੍ਰਯੋਗ ਮਾਨ ਕਮੇਟੀ। ਉਹਨਾਂ ਨੇ ਬਹੁਤ ਵਿਚਾਰਿਆਂ ਨੇ ਜ਼ੋਰ ਲਾਇਆ। ਬਾਈ ਦਾ ਇਲੈਕਸ਼ਨ ਆਉਣ ਕਰਕੇ ਸਾਡੀ ਬਦਕਿਸਮਤੀ ਸੀ ਤੇ ਜਿਹੜੇ ਸਾਨੂੰ ਨੱਬੇ ਰੁਪਏ ਸੈਂਟਰ ਤੋਂ ਮਿਲਣੇ ਸੀ, ਉਹ ਪੈਸੇ ਨਾ ਆਏ, ਕੋ ਚੋਣ ਜਾਬਤਾ ਲੱਗ ਗਿਆ। ਉਸ ਤੋਂ ਬਾਅਦ ਅੱਗੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸਰਕਾਰ ਬਣਦੀ ਆ ਤੇ ਦੁਬਾਰਾ ਅਸੀਂ ਕੰਮ ਸ਼ੁਰੂ ਕਰਦੇ ਹਾਂ। ਉਹਨਾਂ ਨੇ ਜਿਹੜੇ ਸਾਨੂੰ ਦੋਹਾਂ ਪਾਈਪਲਾਈਨਾਂ ਦਾ ਪਚਵੰਜਾ ਲੱਖ ਦੇ ਛਪੰਜਾ ਲੱਖ ਰੁਪਿਆ ਭੰਗੂ ਪੱਤੀ ਦੀ ਜਿਹੜੀ ਪਾਈਪਲਾਈਨ ਹੈ, ਜਲ ਪ੍ਰਯੋਗ ਸੋਮਲ ਕਮੇਟੀ, ਉਹਨਾਂ ਨੂੰ ਪਾ ਕੇ ਦਿੱਤਾ, ਤੇ ਜਿਹੜੀ ਆ ਮੋਗਾ ਨੰਬਰ ਸਤਾਰਾਂ ਚਾਰ ਸੌ ਪਚਵੰਜਾ ਜਲ ਪ੍ਰਯੋਗ ਮਾਨ ਕਮੇਟੀ ਨੂੰ ਅਠਵੰਜਾ ਲੱਖ ਅਠਵੰਜਾ ਹਜ਼ਾਰ ਨੌ ਸੌ ਰੁਪਿਆ ਜਿਹੜਾ ਉਹਨਾਂ ਨੇ ਪਾ ਕੇ ਦਿੱਤਾ, ਤੇ ਅਸੀਂ ਉਹਨਾਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜਿਹੜਾ ਸਭ ਤੋਂ ਵੱਧ ਸਾਡਾ ਸਹਿਯੋਗ ਦਿੱਤਾ ਇਹਦੇ ਵਿੱਚ ਮੁਕਤਸਰ ਤੋਂ ਐਮਐਲਏ ਕਾਕਾ ਬਰਾੜ ਜੀ, ਜਿਨ੍ਹਾਂ ਨੇ ਅਸੀਂ ਦੋਨਾਂ ਖਾਲਾਂ ਦੇ ਪੈਪ ਮਤਲਬ ਐਨਓਸੀ ਲੈਣੀ ਸੀ, ਉਹਦੇ ਬਾਬਤ ਸਾਡਾ ਫੋਨ ਕਰਕੇ ਘੱਟ ਤੋਂ ਘੱਟ ਢਾਈ ਲੱਖ ਰੁਪਏ ਦਾ ਫਾਇਦਾ ਕਰਾ ਕੇ ਦਿੱਤਾ ਫੋਨ ਤੇ। ਉਦੋਂ ਅੱਗੇ ਜੇ ਮੈਂ ਕਹਾਂ ਤਾਂ ਇਸ ਮਹਿਕਮੇ ਭੂਮੀ ਰੱਖਿਆ ਦੇ ਮੰਤਰੀ ਡਾਕਟਰ ਇੰਦਰਵੀਰ ਨਿੱਝਰ ਜੀ, ਜਿਨ੍ਹਾਂ ਨੇ ਸਾਨੂੰ ਇੰਨਾ ਮਤਲਬ ਅਸੀਂ ਘੱਟੋ ਘੱਟ ਸੱਤ ਅੱਠ ਵਾਰੀ ਉਹਨਾਂ ਦੇ ਦਫ਼ਤਰ ਗਏ ਚੰਡੀਗੜ੍ਹ, ਕਦੇ ਪੈਂਤੀ ਸੈਕਟਰ, ਕਦੇ ਸੈਕਟਰੀਏਟ ਦੇ ਵਿੱਚ, ਚਾਹ ਪਿਆ ਕੇ ਤੇ ਸਾਡਾ ਕੰਮ ਤਾਂ ਕਰਨਾ ਹੀ ਕਰਨਾ। ਉਹਨਾਂ ਨੇ ਆਈ ਵਾਰੀ ਸਾਨੂੰ ਠੋਕ ਕੇ ਫੋਨ ਕਰਕੇ ਦੇਣਾ। ਇੱਕ ਵਾਰੀ ਕਾਕਾ ਬਰਾੜ ਜੀ ਐਮਐਲਏ ਮੁਕਤਸਰ ਸਾਡੇ ਨਾਲ ਚੰਡੀਗੜ੍ਹ ਵੀ ਗਏ। ਚੀਮਾ ਸਾਹਿਬ ਦੇ ਜਿਹੜੇ ਆਪਣੇ ਵਿੱਤ ਮੰਤਰੀ ਆ ਪੰਜਾਬ ਦੇ, ਉਹਨਾਂ ਨੇ ਕਿਹਾ ਅਸੀਂ ਤਿੰਨ ਕਰੋੜ ਰੁਪਈਆ ਮੁਕਤਸਰ ਜ਼ਿਲ੍ਹੇ ਨੂੰ ਪਾਇਆ ਤੇ ਸਵਾ ਕਰੋੜ ਤੁਹਾਨੂੰ ਪਾਤਾ, ਪਰ ਸਾਡੀ ਬਦਕਿਸਮਤੀ ਸੀ ਉਸ ਟਾਈਮ ਤੇ ਸਾਡੀ ਜਿਹੜੀ ਐਨਓਸੀ ਉਹ ਪੈਟਰਨ ਸੀ, ਸਾਨੂੰ ਪੈਸੇ ਉਹ ਨਹੀਂ ਪੈ ਸਕੇ, ਪਾਈਪਲਾਈਨ ਦਾ ਕੰਮ ਸਾਡਾ ਉੱਥੇ ਰੁਕ ਗਿਆ। ਉਸ ਤੋਂ ਬਾਅਦ ਦੁਬਾਰਾ ਅਸੀਂ ਫਿਰ ਨਿੱਝਰ ਸਾਹਿਬ ਕੋਲੇ ਗਏ। ਜਦੋਂ ਅਸੀਂ ਗਏ ਤੇ ਉਹਨਾਂ ਨੇ ਉਸ ਜਿਹੜਾ ਅੱਗੇ ਗਾਂਹ ਆਪਣਾ ਸੈਸ਼ਨ ਆਉਂਦਾ ਚੇਤ ਦੇ ਮਹੀਨੇ ਦੇ ਵਿੱਚ, ਦੋਹਾਂ ਪਾਈਪਲਾਈਨਾਂ ਨੂੰ ਪੈਸੇ ਪਾਤੇ ਤੇ ਸਾਡਾ ਫਿਰ ਸਾਰਾ ਜਿਹੜਾ ਕੰਮ ਹੈ ਇਹ ਨੇਪਰੇ ਚੜਿਆ। ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਪ੍ਰਿਤਪਾਲ ਜੀ ਸ਼ਰਮਾ, ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ, ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਤਕਰੀਬਨ ਸਾਰੇ ਹੀ ਨਗਰ ਦੇ ਜਿੰਨੇ ਦੂਰ ਨੇੜੇ ਤੋਂ ਸੰਗਤ ਪਹੁੰਚੀ ਹੈ, ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪਾਈਪ ਲਾਈਨ ਦੇ ਵਿੱਚ ਪਾਉਣ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਜਿਨ੍ਹਾਂ ਨੇ ਨਹੀਂ ਦਿੱਤਾ, ਉਹਨਾਂ ਦਾ ਵੀ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਹਾਂ। ਕੁਝ ਪਰਿਵਾਰਾਂ ਨੇ ਸਾਨੂੰ ਇਹ ਵੀ ਕਿਹਾ ਕਿ ਸਾਡੀ ਫਸਲ ਦਾ ਨੁਕਸਾਨ ਹੋਊਗਾ ਜਾਂ ਸਾਡੀ ਫਸਲ ਮਿੱਧੀ ਜਾਊ। ਕੋਈ ਪਰਿਵਾਰ ਇਹੋ ਜਿਹੇ ਵੀ ਸੀਗੇ ਜਿਨ੍ਹਾਂ ਨੇ ਮੋਘੇ ਦੇ ਵਿੱਚ ਰਕਬਾ ਨਹੀਂ ਆਉਂਦਾ ਸੀ, ਸਾਨੂੰ ਕਿਹਾ ਸਾਡੇ ਵਾਹਣ ਦੇ ਵਿੱਚ ਤੁਸੀਂ ਪਾਈਪਲਾਈਨ ਪਾਓ ਤੇ ਚਾਹੇ ਮਿੱਟੀ ਲਾਓ, ਚਾਹੇ ਖੌਰੂ ਪਾਓ। ਅਸੀਂ ਉਹਨਾਂ ਪਰਿਵਾਰਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਪੰਜਾਬ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਨੂੰ ਅਸੀਂ ਰਾਜਵੀਰ, ਉਹਨਾਂ ਦਾ ਪੱਕਾ ਨਾਂ ਹਰਗੋਬਿੰਦ ਸਿੰਘ, ਮੇਰੇ ਚਾਚਾ ਜੀ, ਤੇ ਨਾਲ ਜਿਹੜੇ ਕਿ ਜਗਮੀਤ ਸਿੰਘ ਜੱਗਾ, ਤਿੰਨ ਕਿੱਲੇ ਵਾਹਣ ਉਹਦਾ ਲੱਗਦਾ ਸੀਗਾ, ਸਰਦਾਰ ਮੱਲਾ ਸਿੰਘ ਜੀ ਉਹਨਾਂ ਦੇ ਭਤੀਜੇ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਰਾਮ ਨਾਲ ਪਾਈਪਲਾਈਨ ਪਾ ਲਓ। ਅਸੀਂ ਉਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜ਼ਿੰਦਗੀ ਭਰ ਅਸੀਂ ਕਦੇ ਉਹਨਾਂ ਦਾ ਅਹਿਸਾਨ ਨਹੀਂ ਭੁੱਲਾਂਗੇ ਜਿਨ੍ਹਾਂ ਨੇ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ, ਸਾਥ ਦਿੱਤਾ। ਜਲ ਪ੍ਰਯੋਗ ਮਾਨ ਕਮੇਟੀ ਜਲ ਪ੍ਰਯੋਗ ਮਾਨ ਕਮੇਟੀ ਜਲ ਪ੍ਰਯੋਗ ਮਾਨ ਕਮੇਟੀ ਕੋਟ ਭਾਈ ਕਿਸਾਨਾਂ ਦਾ ਏਕਾ ਕੋਟ ਭਾਈ ਕਿਸਾਨਾਂ ਦਾ ਏਕਾ ਪੰਜਾਬ ਸਰਕਾਰ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਪੰਜਾਬ ਸਰਕਾਰ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।